ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦੇ? ਲੋ ਜੀ, ਅੱਜ ਇੱਕ ਨਵਾਂ ਦਿਨ ਤੇ ਨਵਾਂ ਬਲੌਗ ਲੈ ਕੇ ਹਾਜ਼ਰ ਹੋਏ ਆ। ਤੇ ਮੈਂ ਆ ਗਿਆ ਸੀ ਕੰਮ ਤੋਂ। ਰੂਟੀਨ ਬਲੌਗ ਸਾਡਾ ਇਹੀ ਹੁੰਦਾ, ਸਵੇਰ ਨੂੰ ਪਹਿਲਾਂ ਉੱਠਣਾ ਆ, ਜੋ ਸਾਰੇ ਕਰਦੇ ਆ ਪਹਿਲਾਂ ਉਹ ਕਰਨਾ ਆ, ਨਹਾ ਧੋ ਕੇ ਬਰੱਸ਼ ਕਰਕੇ ਚਾਹ ਮਾੜੀ ਮੋਟੀ ਪੀ ਕੇ, ਜੇ ਨਹੀਂ ਚਾਹ ਬਣੀ ਉਹ ਤੇ ਮਾੜਾ ਉੱਦੇ ਚੱਲ ਜਾਣਾ, ਆ ਕੇ ਚਾਹ ਪੀ ਲੈਣੀ ਆ ਤੇ ਕੰਮ ਤੇ ਚੱਲ ਜਾਣਾ।
ਰੱਬ ਦਾ ਨਾਮ ਲੈ ਕੇ,
ਕੰਮ ਤੇ 3 ਘੰਟੇ ਲਾ ਕੇ ਫਿਰ ਆ ਕੇ ਬਲੌਗ ਸ਼ੁਰੂ ਕੀਤਾ।
ਰੱਬ ਦਾ ਨਾਮ ਲੈ ਕੇ ਪਹਿਲੇ ਰੱਬ ਨੂੰ, ਪਰਮਾਤਮਾ ਨੂੰ ਯਾਦ ਕਰਕੇ।
ਹਾਂ, ਬਾਬਿਆਂ ਦਾ ਪਹਿਲਾਂ ਨਾਂ ਜ਼ਰੂਰੀ ਆ। ਉੱਠਦੇ ਸਾਰੇ ਪਹਿਲਾਂ ਬਾਬਿਆਂ ਦਾ ਲੈਣਾ, ਬਰੱਸ਼ ਵਗੈਰਾ ਕਰਕੇ 10 ਮਿੰਟ ਪਾਠ ਪੂਜਾ ਕਰਕੇ ਫਿਰ ਉਸ ਤੋਂ ਬਾਅਦ ਚੱਲੀਦਾ ਕੰਮ ਤੇ। ਤੇ ਫਿਰ ਮੈਂ ਹੁਣ ਆ ਗਿਆ ਸੀਗਾ, 2-2.5 ਘੰਟੇ, 2-2.5 ਘੰਟੇ ਤੇ ਕੰਮ ਹੁੰਦਾ, ਸ਼ਾਮਾਂ ਨੂੰ ਵੀ ਜਾਈਦਾ, ਸਵੇਰ ਨੂੰ ਵੀ ਜਾਈਦਾ। ਤੇ ਆ ਗਏ ਸੀਗੇ ਤੇ ਆ ਕੇ ਦੇਖਿਆ ਕਿ ਮੈਡਮ ਹੁਣੀ ਸਪੈਸ਼ਲ ਚੀਜ਼ ਬਣਾਈ ਆ। ਤੇ ਸਪੈਸ਼ਲ ਚੀਜ਼ ਕੀ ਆ ਉਹ ਤੁਹਾਨੂੰ ਵੀ ਦਿਖਾਉਂਦੇ ਆ। ਤੇ ਸਰਪ੍ਰਾਈਜ਼ ਮਿਲਿਆ ਸਾਨੂੰ ਆ ਕੇ। ਤੇ ਮੈਡਮ ਹੁਣੀ ਕਿਚਨ ਦੇ ਵਿੱਚ ਲੱਗੇ ਹੋ ਆ ਚੀਜ਼ ਬਣਾਉਣ ਤੇ ਆਪਾਂ ਨਾਲ ਨਾਲ ਚੱਕ ਦੇਣਾ ਕੰਮ। ਹਾਂਜੀ ਬੀਬੀ ਜੀ, ਕੀ ਹਾਲ ਚਾਲ ਆ? ਸਤਿ ਸ਼੍ਰੀ ਅਕਾਲ ਮੈਡਮ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਮਹਾਰਾਜ?
ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ?
ਤੀ ਤਾ ਤੇ ਅੱਧ ਦੀ ਤੀ ਧਾਉਂਦੇ ਦੀ ਅੱਧ ਹੈ।
ਅੱਜ ਮੈਂ ਤੂੜੀਆਂ। ਹਾਂ, ਤੂੜੀਆਂ, ਤਮ ਤਮ ਤੂੜੀਆਂ।
ਕੀ ਬਣਾਉਂਦੀ ਸੀ? ਅੱਛਾ। ਹੋਰ ਕੋਈ ਗੱਲਬਾਤ ਨਵੀਂ ਤਾਜੀ?
ਅਸੀਂ ਬਣਾਉਂਦੇ ਪਏ ਅੱਜ ਪੂੜੀਆਂ। ਕੱਦੂ ਦੀ ਸਬਜ਼ੀ ਬਣਾਈ ਸੀ ਰਾਤੀ ਤੇ ਕੱਦੂ ਦੇ ਨਾਲ ਕਹਿ ਦਿੰਦੇ ਆ ਜੀ ਪੂੜੀਆਂ ਬਹੁਤ ਸਵਾਦ ਲੱਗਦੀਆਂ।
ਭੁੰਡੀ ਤਾਂ ਰਾਤੀ ਬਣਾਉਣ ਲੱਗਾ ਸੀ ਪੂੜੀਆਂ, ਤੇ ਮੈਂ ਕਿਹਾ ਨਹੀਂ ਵੀ ਰਾਤ ਨੂੰ ਨਹੀਂ ਖਾਣੀਆਂ, ਤੇ ਇਸ ਕਰਕੇ ਫੇਰ ਹੁਣ ਮੈਡਮ
ਫਿਰ ਮੈਂ ਕਿਹਾ ਭੁੰਡੀ ਦਾ ਹੀ ਚਿੱਟਾ ਜਿਹਾ ਪਿਆ।
ਧਿਆਨ ਨਾਲ ਵੀ ਇਹ ਛਿੱਟੇ ਬਹੁਤ ਬਾਲੇ ਦੇ ਕੀ ਵੇਲੇ ਧਿਆਨ ਰੱਖਿਆ ਕਰ।
ਨਹੀਂ ਨਹੀਂ, ਇਹ ਤਾਂ ਮੈਂ ਰੋਜ਼ ਕੰਮ ਕਰਦੀ ਆ, ਮੇਰੇ ਨਹੀਂ ਪੈਂਦੇ।
ਅੱਛਾ,
ਜਦੋਂ ਤੁਸੀਂ ਇੱਕ ਵਾਰੀ ਬਸ ਤੁਹਾਨੂੰ ਮਾੜਾ ਜਿਹਾ ਕਹਿ ਦੋ ਨਾ।
ਮੈਂ ਜਦੋਂ ਕਿਚਨ 'ਚ ਵੜਦਾ ਮੇਰੇ ਜਾਂ ਤਾਂ ਛਿੱਟਾ ਲੱਗਾ ਹੁੰਦਾ ਜਾਂ ਤਾਂ ਗਰਮ ਕੁਛ ਲੱਗਾ ਹੁੰਦਾ, ਪਰ ਮੈਂ ਕੰਮ ਵਧੀਆ ਕਰ ਲੈਂਦਾ ਹੁੰਦਾ, ਪਰ ਆਹ ਮਾੜਾ ਮੋਟਾ ਸ਼ਗਨ ਪਾਉਣਾ ਹੁੰਦਾ ਆ।
ਹਾਂ, ਇਹ ਜਦੋਂ ਇਹਨਾਂ ਨੂੰ ਮੈਂ ਕਹਿ ਦਵਾਂ ਨਾ ਕੋਈ ਕੰਮ ਕਰ ਲਓ, ਇਹਨਾਂ ਨੇ ਕੁਛ ਨਾ ਕੁਛ ਮੇਰੇ ਕਹਿਣਾ ਆ ਹੋ ਗਿਆ। ਮੈਂ ਕਿਹਾ ਅੱਜ ਸ਼ੁਕਰ ਆ, ਜੇ ਮੈਂ ਤੁਹਾਨੂੰ ਬਾੜਿਆ ਫੜਿਆ ਰਸੋਈ 'ਚ।
ਆਹ ਦੇਖੋ ਪੂੜੀ ਕਿੰਨੀ ਸੋਹਣੀ ਨਿਕਲੀ।
ਹਾਂਜੀ ਪੁੱਤ, ਹੋਰ ਲੈਣੀ ਆ?
ਨਹੀਂ ਲੈਣੀ, ਖਾ ਲਈ, ਇੱਕ ਖਾ ਲਈ ਬਹੁਤ।
ਨਹੀਂ ਲੈਣੀ ਹਜੇ।
ਸਾਰਕਾ ਨੇ ਖਾ ਲਈ ਹੈ ਇੱਕ ਪੂੜੀ।
ਤੇ ਆਜੋ ਜਿਹਨੇ ਵੀ ਖਾਣੀਆਂ ਪੂੜੀਆਂ।
ਤੇ
ਤੇ ਠੰਡ ਬਹੁਤ ਜ਼ਿਆਦਾ ਲੱਗਦੀ ਸੀ।
ਠੰਡ ਬਹੁਤ ਜ਼ਿਆਦਾ ਹੈ ਇੱਥੇ, ਮਾਈਨਸ ਡਿਗਰੀ 'ਚ ਕਿਆ ਟੈਂਪਰੇਚਰ। ਇੱਥੇ 12 ਮਹੀਨੇ ਗਰਮੀ ਰਹਿੰਦੀ ਹੈ।
ਬਰਫ਼ ਪੈਂਦੀ ਪਈ ਆ।
ਇੰਡੀਆ ਫਿਰ ਵੀ ਚਲੋ ਸਕੂਨ ਦਾ ਸਾਹ ਆਉਂਦਾ।
ਨਹੀਂ, ਹਲੇ ਹੁਣ ਥੋੜਾ ਕੱਲ ਦੀ ਜ਼ਿਆਦਾ ਹੋ ਗਈ ਹੈ ਗਰਮੀ, ਨਹੀਂ ਤਾਂ ਠੰਡਾ ਥੋੜਾ ਮੌਸਮ ਠੰਡਾ ਜਿਹਾ ਹੋ ਗਿਆ ਸੀਗਾ ਹੁਣ ਫੇਰ।
ਕੱਲ ਹੁਮ ਜ਼ਿਆਦਾ ਜ਼ਿਆਦਾ ਹੋ ਗਿਆ। ਇੰਡੀਆ ਵੀ ਕਹਿੰਦੇ ਹੋਣਾ ਨਾ ਮੀਂਹ ਪੈ ਕੇ ਹੁਮ ਬਹੁਤ ਹੋਇਆ ਹੈ। ਗਰਮ ਗਰਮ ਪੂੜੀਆਂ ਚੱਕਦਾ ਕੰਮ।
ਗਰਮੀ ਦੇ ਵਿੱਚ ਗਰਮ ਗਰਮ ਪੂੜੀਆਂ ਖਾਓ, ਬਣਾਓ।
ਦਰਅਸਲ ਗਰਮੀ ਨੂੰ ਗਰਮੀ ਮਾਰਦੀ ਆ, ਇਹ ਵੀ ਗੱਲ ਸਹੀ ਆ ਨਾ ਸਿਆਣਾ ਦੀ।
ਪੂੜੀਆਂ 'ਚ ਪਾਇਆ ਜੀਰਾ, ਅਜਵੈਣ, ਮੇਥੇ, ਨਮਕ,
ਹੋਰ ਵਿੱਚ ਬਦਾਮ, ਸੌਗੀਆਂ, ਇਲਾਇਚੀਆਂ, ਕਾਜੂ,
ਥੋੜੀ ਜਿਹੀ ਹਲਦੀ ਪਾਈ ਹੈ।
ਉਹਦਾ ਮਾੜੇ ਜਿਹੇ ਕਲਰ ਚੇਂਜ ਕਰਨ ਨੂੰ ਪਾਈ ਆ।
ਸੋਹਣੀਆਂ ਬਣੀਆਂ, ਸਵਾਦ ਬਣੀਆਂ।
ਹਾਂ,
ਭੁੰਡੀ ਤਾਂ ਕਹਿੰਦਾ ਸੀ ਯੈਲੋ ਬਣਾਉਣੀ ਆ ਜ਼ਿਆਦਾ।
ਜ਼ਿਆਦਾ ਯੈਲੋ ਕਰਨੀ।
ਉਹ ਕਹਿੰਦਾ ਮੈਂ ਤਾਂ ਜਿੱਦਾਂ ਦਾ ਕਲਰ ਹੈ ਕੰਧ ਦਾ ਇਦਾਂ ਦੀ ਕਰਕੇ ਖਾਣੀ ਆ। ਅੱਜ ਦੇ ਕਹਿੰਦਾ ਇਹ ਗੱਲ। ਲਓ ਜੀ, ਪ੍ਰਾਪਤੀ ਨੇ ਵੀ ਉਹ ਪੂੜੀਆਂ ਛਕ ਲਈਆਂ ਇਹਦਾ। ਪ੍ਰਾਪਤੀ ਮੇਰਾ ਪੁੱਤ ਬੀਬਾ ਹੈ, ਇਹ ਖਾ ਲੈਂਦਾ ਸਾਰਾ ਕੁਝ। ਜਿਹੜੀ ਸਾਰਕਾ ਇਹ ਸ਼ੈਤਾਨ ਆ, ਇਹ ਸ਼ੈਤਾਨ ਬੱਚਾ ਆ।
ਨਹੀਂ, ਹੁਣ ਇਹ ਖਾ ਲੈਂਦੀ, ਇਹ ਵੀ ਰੋਟੀ ਖਾ ਲੈਂਦੀ ਆ।
ਇਹ ਥੋੜੀ ਬਹੁਤੀ ਖਾਂਦੀ, ਜ਼ਿਆਦਾ ਕਿੱਥੇ ਖਾਂਦੀ ਆ। ਇਹ ਤਾਂ ਜ਼ੋਰ ਹੈ ਇਹਦਾ ਬਸ।
ਇਹਨੂੰ ਬਸ ਇਹ ਕਰਨਾ ਪੈਂਦਾ ਆ ਕੋਈ,
ਵਾਹ, ਇਹਨੂੰ ਟਪੂਸੀਆਂ ਲਵਾ ਲਓ, ਇਹ ਸਾਰਾ ਦਿਨ ਚੁੱਪ ਨਹੀਂ ਕਰਦੀ।
ਇਹਨੂੰ ਕੋਈ ਨਾ ਕੋਈ ਆਫਰ ਦੇਣਾ ਪੈਂਦਾ ਰੋਟੀ ਖਵਾਉਣਾ।
ਆਫਰ ਦੇਣਾ ਪੈਂਦਾ ਇਹਨੂੰ, ਤੈਨੂੰ ਇੱਥੇ ਲੈ ਕੇ ਜਾਵਾਂਗੇ, ਤੈਨੂੰ ਆਹ ਲੈ ਕੇ ਦੇਵਾਂਗੇ ਜੀ, ਫੇਰ ਇਹ ਖਾਂਦੀ ਆ। ਆਹ ਮੇਰਾ ਪੁੱਤ ਬੀਬਾ ਆ, ਬਸ ਦੰਦ ਹੈ ਨਹੀਂ ਮੋਹਲੇ ਦਾ ਹੱਥ ਦੰਦ ਸਾਰਿਆਂ ਨੂੰ <laughs> ਦੰਦ ਨਿਕਲ ਗਏ, ਚਿੜੀ ਲੈ ਗਏ।
ਹਾਂ, ਵੇ ਚੀੜੀ ਲੈ ਗਈ ਠੀਕ
ਇਹਦੇ ਪਤਾ ਕੀ ਚੱਕਰ ਹੋਇਆ, ਜਿੱਦਾਂ ਜਿਹੜੇ ਆ ਦੁੱਧ ਵਾਲੇ ਦੰਦ ਕਹਿੰਦੇ ਹੁੰਦੇ ਆ ਹਨਾ, ਉਹ ਨਿਆਣੇ ਜਿਹੜੇ ਪਹਿਲੀ ਵਾਰੀ ਨਿਕਲਦੇ ਆ, ਉਹ ਇਹਦੇ ਨਿਕਲੇ ਨਹੀਂ ਤੇ ਇੱਥੇ ਆ ਸਪੇਸ ਹੈ ਨਹੀਂ ਸੀ, ਉਹਦੇ ਦੰਦ ਪਿੱਛੋਂ ਦੀ ਆਉਣ ਲੱਗ ਪਏ।
ਦੁੱਧ ਆ ਮੇਰੇ ਟੀਥ ਨਿਕਲੇ ਨਹੀਂ। ਛਿੱਟਾ ਨਾ ਭੱਜ ਕੇ ਭੱਜ।
ਇੱਥੇ ਇਹ ਵੀ ਦੰਦ ਪਿੱਛੇ ਦੀ ਆਉਣ ਲੱਗ ਪਿਆ, ਹੋਰ ਪਿੱਛੇ ਜਾ ਕੇ ਕਿੰਨੀ ਦੂਰ।
ਮਤਲਬ ਕਿ ਉਹ ਜਿਹੜੇ ਦੰਦ ਸੀਗੇ ਉਹਨਾਂ ਨੂੰ ਸਪੇਸ ਮਿਲੀ ਨਹੀਂ।
ਉਹ ਕਹਿੰਦੇ ਸਾਨੂੰ ਕੱਢਣ ਨੂੰ ਜਗ੍ਹਾ ਨਹੀਂ, ਹੋਰ ਪਾਸੇ ਆ ਗਏ। ਤੇ ਫਿਰ ਡਾਕਟਰ ਨੂੰ ਥੱਲੇ ਕਹਿੰਦੇ ਚੱਕਰ ਆ ਵੀ ਤੁਹਾਡੇ ਕੱਢਣੇ ਪੈਣੇ। ਫਿਰ ਡਾਕਟਰ ਨੇ ਦੋ ਦੰਦ ਕਢਾ ਦਿੱਤੇ ਫਿਰ ਇਹਦੇ।
ਹਾਂ, ਫੇਰ ਕਢਾਉਣੇ ਹੀ ਪਏ।
ਹੈਗੇ ਵੀ ਉੱਪਰ ਇਹ ਸੀ, ਇੱਦਾਂ ਕੀਤਾ ਨਾਲ ਨਿਕਲ ਗਏ।
ਇੱਥੇ ਇੱਕ ਦੰਦਾਂ ਦਾੜਾਂ ਦਾ ਖਰਚਾ ਬਹੁਤ ਹੁੰਦਾ।
ਬਹੁਤ ਖਰਚਾ ਆਉਂਦਾ।
ਮੇਰੀ ਇੱਕ ਦਾੜ ਇੰਡੀਆ ਦਾ 50,000 ਰੁਪਇਆ ਇੱਕ ਦਾੜ ਤੇ। ਕਿਸੇ ਨੇ ਕਹਿਣਾ ਜੀ ਦਾੜ ਹੀ ਕਢਾਈ ਆ।
ਚਲੋ ਆਰਾਮ ਆ ਗਿਆ। ਹਾਂ, ਨਹੀਂ ਤਾਂ ਇੰਡੀਆ ਤਾਂ 5-700 ਰੁਪਏ ਲੱਗਦਾ ਦਾੜ ਕੱਢ ਕੇ ਉਹ ਮਾਰਦੇ ਪਰੇ।
ਹਾਂ, ਜ਼ਿਆਦਾ ਹੀ ਆ ਇਹ ਕਿਤੇ। ਮੈਂ ਇਹ ਕਹਿੰਦੀ ਆ ਨਾਲੇ ਇੰਨੀ ਸੋਹਣੀ, ਨਾਲੇ ਇੰਨੀ ਸੋਹਣੀ ਦਾੜ ਸੀਗੀ, ਨਵੀਂ ਦਾੜ।
ਨਾਲੇ ਇਹ ਦੁਖੀ, ਇੱਕ ਤਾਂ ਪੈਸਾ ਜਿਹੜਾ ਖਰਚ ਹੋਇਆ ਵੱਖਰੀ ਗੱਲ ਹੈ, ਦੁਖੀ ਹੋਏ ਉਹ।
ਮੈਂ ਕਿਹਾ ਹੁਣ ਮੈਂ ਕਿਸੇ ਨਾਲ ਠੇਕਾ ਕਰ ਲੈਣਾ, ਜੇ ਕਿਸੇ ਨੂੰ ਦਾੜ ਚਾਹੀਦੀ ਹੋਈ, ਇੱਕ ਦਾੜ ਹੈਗੀ ਆ ਲੈ ਲਓ।
ਨਹੀਂ, ਰੱਬ ਨੇ ਵੀ ਜੇ ਦਾੜ ਸਪੇਸ ਹੈ ਨਹੀਂ ਤੇ ਨਾ ਦੇਵੇ। ਸਪੇਸ ਹੈ ਨਹੀਂ ਸੀ, ਦਾੜ ਸਹੀ ਸੀ ਐਨ ਓਕੇ, ਤਾਂ ਯੰਗ ਸੀ ਜੇ ਦਾੜ ਪੂਰੀ, ਤੇ ਮਤਲਬ ਸਪੇਸ ਹੈ ਨਹੀਂ ਸੀ ਪਿੱਛੇ ਉਹਨੂੰ ਉੱਗਣ ਨੂੰ।
ਨਾ, ਹਾਂ,
ਉਹ ਉੱਗਦੀ ਸੀ ਤੇ ਉਹਨੇ ਸਾਰੇ ਦੰਦ ਖਰਾਬ ਕਰਦੀ ਸੀ, ਦਰਦ ਹੁੰਦੀ ਜਵਾੜੇ 'ਚ।
ਉਹ ਤਾਂ ਨਵੀਂ ਆਉਂਦੀ। ਦੇਖੋ, ਮੈਂ ਇਹ ਕਹਿੰਦੀ ਆ ਕਿ ਪਰਮਾਤਮਾ ਨੇ ਸਾਰੀਆਂ ਦਾੜਾਂ ਮੈਨੂੰ ਦੇ ਦੇਣੀਆਂ ਸੀਗੀਆਂ। ਕਹਿੰਦੇ ਅਕਲ ਦਾੜ ਆਉਂਦੀ, ਇੱਕ ਆਉਂਦੀ ਸਹੀ, ਦੋ ਆਉਂਦੀ ਸਹੀ।
ਉਹ ਪਤਾ ਕੀ ਰੱਬ ਕਹਿੰਦਾ ਤੈਨੂੰ ਅਕਲ ਅਜੇ ਥੋੜੀ ਥੋੜੀ ਕਰਕੇ ਦੇਣੀ ਹੈ, ਜ਼ਿਆਦਾ ਨਹੀਂ ਦੇਣੀ ਅਕਲ। ਜ਼ਿਆਦਾ ਅਕਲ ਦੇਤੇ ਤੂੰ ਤਾਂ ਸਦਾ ਕਰ ਦੇਣਾ।
ਇਹ ਚਾਰ 32 ਦੇ 32 ਮੇਰੇ ਦੰਦ ਪੂਰੇ ਕੀਤੇ, ਪਰ ਬੱਤੀਆਂ ਵਾਲਾ ਮੇਰਾ ਜਵਾੜਾ ਹੈ ਨਹੀਂ ਸੀਗਾ।
ਜਵਾੜਾ ਸੀਗਾ 18 ਵਾਲਾ, 28 ਵਾਲਾ, ਚਾਰ ਦਾੜਾ ਵਾਧੂ ਸੀ।
18 ਤੇ ਚਾਰ ਦੰਦ ਜ਼ਿਆਦਾ ਹੀ ਵਾਧੂ ਸੀਗੇ। ਤਾਂ ਮੇਰੇ ਹੱਲੇ ਵੀ ਦੇਖ ਲਓ ਕਿ ਮਹੀਨੇ ਤੋਂ ਜ਼ਿਆਦਾ ਹੋ ਗਿਆ, ਮੈਨੂੰ ਹੱਲੇ ਵੀ ਦਾੜ ਨੇ ਤੰਗ, ਦਾੜ ਨੇ ਹੱਲੇ ਵੀ ਮੈਨੂੰ ਤੰਗ ਕੀਤਾ, ਹੱਲੇ ਵੀ ਪੇਨ ਹੁੰਦੀ ਆ।
ਡੇਢ ਮਹੀਨਾ ਹੋ ਗਿਆ, ਡੇਢ ਮਹੀਨਾ।
ਉਹ ਜਿਹੜਾ ਜ਼ਖਮ ਸੀਗਾ ਉਹ ਹੱਲੇ ਤੱਕ ਭਰਿਆ ਨਹੀਂ ਹੈਗਾ।
ਹੱਡੀ ਦਿਸਦੀ ਆ ਥੱਲੇ ਦਾੜ ਦੀ। ਚਲੋ ਫਿਰ ਠੰਡਾ ਹੋ ਗਿਆ ਤੁਹਾਡਾ ਤੇਲ ਨਿਬੇੜ ਲਿਆ।
ਮੈਂ ਹੁਣ ਲੈ ਕੇ ਆਉਣਾ।
ਲੋ ਜੀ, ਸਾਡੇ ਜੋਗੀਆਂ ਪੂੜੀਆਂ ਹੋ ਗਈਆਂ ਤਿਆਰ।
ਜੇ ਇਹਨੇ ਜਿੱਦਾਂ ਜਿੱਦਾਂ ਖਾਣੀ ਉਦਾਂ ਉਦਾਂ ਉਹਨੂੰ ਗਰਮ ਗਰਮ ਬਣਾ ਕੇ ਦਵਾਂਗੇ, ਕਿਉਂਕਿ ਠੰਡੀਆਂ ਪੂੜੀਆਂ ਸਵਾਦ ਨਹੀਂ ਲੱਗਦੀਆਂ।
ਤੇ ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਦੰਦ ਧੋਣਾ ਤਾਂ ਆ, ਦੰਦ ਧੋਣਾ ਹੀ ਆ। ਪ੍ਰਾਪਤੀ ਆਪਣੇ ਦੰਦ ਚੱਕ ਲਿਆਈ ਜਿਹੜੇ ਕੱਢੇ, ਦੇਖੋ ਚਿੜੀਆਂ ਵਰਗੇ ਦੰਦ ਆ ਇਹਦੇ।
ਕਈਆਂ ਨੂੰ ਦੰਦਾਂ ਦੀ ਲੋੜ ਹੋਵੇ, ਸਾਡੇ ਦੰਦ ਬਹੁਤ ਨਿਕਲਦੇ ਆ, ਦੰਦ ਲੈ
ਆਹ ਦੇਖੋ, ਆਹ ਦੇਖੋ ਪ੍ਰਾਪਤੀ, ਨਿੱਕੇ ਨਿੱਕੇ ਦੰਦ। ਆਹ ਕਿੱਡਾ ਲੰਬਾ ਦੇਖੋ, ਜੜ ਕਿੱਦਾਂ ਨਿਕਲੀ ਹੋਆ। ਆਹ ਨਿਕਲਿਆ ਥੱਲਿਓ, ਨਹੀਂ ਆਹ ਥੱਲਿਓ, ਆਹ ਉੱਪਰਲਾ ਦੰਦ ਆ, ਥੱਲੜਾ ਦੰਦ ਆ ਲੰਬਾ ਜਿਹਾ। ਇਹ ਨਿੱਕੇ ਨਿੱਕੇ ਦੰਦ ਆ ਇਹਦੇ।
ਸਾਨੂੰ ਕੋਈ ਬਹੁਤਾ ਲਾਲਚ ਨਹੀਂ ਹੈਗਾ, ਅਸੀਂ ਕੋਈ ਪੈਸੇ ਤੁਹਾਤੋਂ ਜ਼ਿਆਦਾ ਨਹੀਂ ਲੈਣੇ ਇੱਥੇ ਤਾਂ ਪਿਆ।
ਆਪਣੇ ਇੰਡੀਆ 'ਚ ਹੁੰਦਾ ਦੰਦ ਨਿਕਲਿਆ ਗੋਹੇ 'ਚ ਨਾ ਦੱਬ ਕੇ ਸਿੱਟ ਦੋ ਕਿਤੇ ਨਾ।
ਆਹੋ, ਚਿੜੀ ਲੈ ਜਾਣੀ, ਕਹਿਣਾ ਚਿੜੀ ਨੇ ਆਹ ਵਾਲਾ ਦੰਦ ਪੁਰਾਣਾ ਲੈ ਜਾਣਾ ਆ, ਉਹਨੇ ਨਵਾਂ ਦੇ ਕੇ ਜਾਣਾ ਆ। ਪਹਿਲਾਂ
ਆਪਣੇ ਇੱਕ ਹੋਰ ਸੀਗਾ ਕਿ ਇੰਡੀਆ ਨਾ ਕਿ ਦੰਦ ਤੇ ਜੀਭ ਨਹੀਂ ਲਾਉਣੀ, ਦੰਦ ਵਿੰਗੇ ਹੋਣੇ। ਉਹ ਦਰਅਸਲ ਸਾਇੰਸ ਆ, ਜਦੋਂ ਆਪਾਂ ਦੰਦ ਤੇ ਨਾ ਜੀਭ ਲਾਉਂਦੇ ਆ, ਉਹ ਸੌਫਟ ਹੁੰਦੀ ਜਗ੍ਹਾ, ਉਹ ਦੰਦ ਇਦਾਂ ਤੇ ਹਿੱਲ ਕੇ ਹੋਰ ਜਗ੍ਹਾ ਨੂੰ ਆਪਣਾ ਵੱਖ ਜਿਹਾ ਲੈ ਜਾਂਦਾ ਹੈ।
ਤੇ ਹੁਣ ਮੈਂ ਕੋਈ ਗੱਲ ਕਰਦੀ ਸੀ।
ਦੰਦਾਂ ਦੇ ਚੱਕਰਾਂ 'ਚ
ਮੈਂ ਦੰਦਾਂ ਦੀ ਗੱਲ ਕਰਦੀ ਸੀ ਮੈਂ ਕਿ ਦੰਦ
ਆਪਾਂ ਇਦਾਂ ਕਦੇ ਉੱਪਰ ਚੱਕਿਆ ਹੁਣ ਇਦਾਂ ਵੀ ਗੱਲ ਕਰ ਸਕਦੇ ਆ।
ਜੇ ਕਿਸੇ ਨੂੰ ਦੰਦਾਂ ਦੀ ਲੋੜ ਹੋਵੇ, ਦੰਦ ਦਾੜ ਚਾਹੀਦੇ ਹੋਣ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਪੈਸੇ ਪੂਸੇ ਕੁਛ ਨਹੀਂ ਲੈਣੇ, ਸਾਡੀ ਵੀਡੀਓ ਸ਼ੇਅਰ ਕਰਦਿਆ ਕਰੋ, ਕਮੈਂਟ ਕਰਦਿਆ ਕਰੋ।
ਆਹੋ, ਨਾਲੇ ਤੁਹਾਨੂੰ ਇੱਕ ਚੀਜ਼ ਦਾ ਮੈਂ ਨਵੀਂ ਆਹ ਚੀਜ਼ ਅਸੀਂ ਨਵੀਂ ਲਈ ਸੀ, ਦੇਖੋ ਕਿੰਨੀ ਬਹੁਤ ਸੋਹਣੀ ਚੀਜ਼ ਆ।
ਹਾਂ, ਇਹ ਤਾਂ
ਦੇਖੋ, ਚਮਚੇ ਟੰਗਣ ਨੂੰ ਮੈਂ ਮੰਗਾਈ ਆਨਲਾਈਨ। ਲੈਂਪ ਕਹਿੰਦੀ ਸੋਹਣੀ ਨਹੀਂ, ਸੋਹਣੀ ਲੱਗਦੀ ਹੈ ਨਾ ਟੰਗੀ ਉਹ। ਹਾਂ, ਆਹ ਜਿਹੜਾ ਅੱਜ ਹਿਸਾਬ ਕਿਤਾਬ ਕੀਤਾ ਮੈਂ ਆਪ ਆਪਣੇ ਦਿਮਾਗ ਤੋਂ ਫੱਟਾ ਜਿਹਾ ਬਣਾ ਲਿਆ ਸਸਤੇ ਚ।
ਨਹੀਂ, ਦਿਮਾਗ ਤਾਂ ਬਹੁਤ ਹੈ ਤੁਹਾਡਾ। ਮੈਂ ਤੁਹਾਨੂੰ ਸੋਹਣੀ ਤਾਂ ਇਹ ਕਹਿੰਦੀ ਸੀਗੀ, ਮੈਂ ਕਿਹਾ ਇਹ ਹੈ ਨਹੀਂ ਸੋਲਿਡ ਨਹੀਂ ਹੈਗੀ।
Solid ਨਹੀਂ। ਹੁਣ ਦੇਖੋ solid ਹੈ।
ਇਹਦੀ ਟੇਪ ਜਿਹੜੀ ਸੀਗੀ, ਗਾਇਸ, ਵੀਰੇ ਤੁਸੀਂ ਮੇਰੀ ਗੱਲ ਸੁਣੋ ਪਹਿਲਾਂ।
ਪਹਿਲਾਂ ਟੇਪ ਸੀਗੀ, ਮੈਂ ਪਰ ਆਪਣੇ ਦਿਮਾਗ ਤੋਂ ਮੰਗਾਈ ਸੀ, ਮੈਂ ਕਿਹਾ ਇਹ ਹੋ ਜਾਂਦਾ ਹੱਲ ਇਹਦਾ।
ਟੇਪ ਜਿਹੜੀ ਇਹਦੀ ਟੇਪ ਸੀਗੀ, ਜਦੋਂ ਮੈਂ ਦੋ ਵਾਰੀ ਸਾਡਾ ਆ ਤੇ ਆ ਫਰਾਈ ਪੈਨ ਹੋ ਆ ਨਿਸ਼ਾਨੀ ਆ, ਉਹ ਡਿੱਗ ਗਿਆ, ਉਹ ਵਿੰਗਾ ਵੀ ਵਿਚਾਰਾ ਹੋ ਗਿਆ ਥੋੜਾ ਜਿਹਾ।
ਇਹਨੇ ਚੀਜ਼ਾਂ ਟੰਗਦੇ ਆ ਭਾਰੀਆਂ, ਉਹ ਟੇਪ ਉਹ ਹੈਗੀ ਸੋਲਿਡ ਨਹੀਂ ਸਕੂੰਦ। ਹੁਣ ਲਾ ਕੇ ਵਿਖਾ, ਤੂੰ ਇੱਥੇ ਟੰਗ, ਤੈਨੂੰ ਟੰਗ ਦੀ ਕੁੰਡੀ ਪਾ ਕੇ ਤਾਂ ਵੀ ਦਿਲ ਹਿੱਲਣੀ।
ਤੇ ਮੈਂ ਕਾਹਤੋਂ ਨਾ ਟੰਗ ਹੋਵਾਂ?
ਏਦਾਂ ਧੌਣ ਤੇ ਕੁੰਡੀ ਪਾ ਕੇ ਤੇ ਟੰਗਦੀ ਤੈਨੂੰ ਹਿੱਲਣਾ ਇਹਨੇ ਵੀ।
ਹਾਂ।
ਹੋਰ ਕੋਈ ਗੱਲਬਾਤ ਕਰਨਾ ਚਾਹੁੰਦੇ? ਦੇਖੋ, ਅਗਲਾ ਆਪਾਂ ਬਲੌਗ ਪਾਉਣ ਲੱਗੇ ਹਾਂ। ਹੁਣ ਅਸੀਂ ਸਾਰਿਆਂ ਦੇ ਜਿਹੜੇ ਕਮੈਂਟ ਆਏ ਉਹ ਪਹਿਲਾਂ ਰੀਡ ਕਰਾਂਗੇ ਸੋਫੇ ਤੇ ਬਹਿ ਕੇ। ਸਾਰਿਆਂ ਦਾ thank you ਕਰਾਂਗੇ ਇਕੱਲੇ ਇਕੱਲੇ ਦਾ ਨਾਂ ਲੈ ਕੇ। ਤੁਹਾਨੂੰ ਮਿਲਦੇ ਤੁਹਾਨੂੰ ਉੱਥੇ ਸੋਫੇ ਤੇ ਜਾ ਕੇ। ਪਹਿਲਾਂ ਅਸੀਂ ਪੂੜੀਆਂ ਖਾ ਲਈਏ। ਚਲੋ ਰੱਖੋ ਫਿਰ ਪੂੜੀਆਂ ਪਲੇਟ 'ਚ, ਚੱਕ ਦਈਏ ਕੰਮ ਨੂੰ। ਤੁਸੀਂ ਖਾਣੀਆਂ ਤੇ ਬਾਅਦ 'ਚ ਖਾਣੀਆਂ?
ਮੈਂ ਬਾਅਦ ਚ ਗਰਮੀ ਬਹੁਤ ਹੈ।
ਚਲੋ ਮੈਂ ਤਾਂ ਖਾਣੀਆਂ, ਚਲੋ ਆਜੋ। ਚਲੋ ਬਾਅਦ ਚ ਮਿਲਦੇ ਫਿਰ ਤੁਹਾਨੂੰ ਪੂੜੀਆਂ ਪਾੜੀਆਂ ਖਾ ਕੇ।
ਓਕੇ।
ਹਾਂਜੀ, ਲਓ ਜੀ, ਪੂੜੀਆਂ ਆਪਾਂ ਛਕ ਲਈਆਂ, ਵਿਹਲੇ ਹੋ ਗਏ, ਤਸੱਲੀ ਨਾਲ ਅਸੀਂ ਬਹਿ ਗਏ ਹਾਂ ਹੁਣ।
ਹਾਂਜੀ।
ਤੇ ਹੁਣ ਆਪਾਂ ਰੀਡ ਕਰਾਂਗੇ ਸਾਰਿਆਂ ਦੇ ਨਾਂ ਤੇ ਜੋ ਉਹਨਾਂ ਨੇ ਕਮੈਂਟ ਕੀਤਾ ਹੈ। ਹਾਂਜੀ।
ਹਾਂਜੀ, ਫਸਟ ਕਮੈਂਟ ਆਇਆ ਆ ਸਾਨੂੰ ਸਿੱਧੂ ਨੂਰ ਵੱਲੋਂ ਕਿ ਮੇਰਾ ਵੀ ਬੇਟਾ ਫਿਲਿਪਾਈਨ ਆਇਆ ਹੋਇਆ ਆ 2 ਮਹੀਨੇ ਤੋਂ, ਉਸ ਦਾ ਨਾਮ ਸਾਹਿਬ ਨੂਰ ਸਿੰਘ ਆ। ਸਾਡਾ ਪਿੰਡ ਮੱਖਣ ਵਿੱਡੀ
ਅੰਮ੍ਰਿਤਸਰ। ਅਸੀਂ ਤੁਹਾਡੀ, ਅੱਛਾ,
ਮੱਖਣ ਵਿੱਡੀ ਆ, ਅੰਮ੍ਰਿਤਸਰ ਤੋਂ ਆ ਅਸੀਂ। ਮੈਂ ਤੁਹਾਡੀਆਂ ਵੀਡੀਓ ਦੇਖਦੀ ਹਾਂ।
ਮੈਂ ਤੁਹਾਡੀਆਂ ਵੀਡੀਓ ਦੇਖਦਾ।
Thank you ਜੀ, ਬਹੁਤ ਬਹੁਤ thank you.
Thank you, thank you.
ਪਰਮਾਤਮਾ ਮਤਲਬ ਕਿ ਉਹਨੂੰ ਵੀ ਉਹਦੇ ਕੰਮ ਕਾਰ ਨੂੰ ਸੈੱਟ ਕਰੇ ਵਧੀਆ।
ਸਾਰੇ ਪਾਸੇ ਸਹਾਈ ਹੋਵੇ ਤੇ ਕੰਮ ਸੈੱਟ ਕਰੇ।
ਹਾਂ, ਵਧੀਆ ਵਧੀਆ।
ਅਗਲਾ ਕਮੈਂਟ ਹੈ ਜੀ ਚਰਨਜੀਤ ਕੌਰ। ਵਾਹਿਗੁਰੂ ਜੀ ਸੋਨੂੰ ਬਹੁਤ ਤਰੱਕੀਆਂ ਦੇਵੇ ਪੁੱਤ ਜੀ, ਵਾਹਿਗੁਰੂ ਤੁਹਾਡੀ ਲੰਮੀ ਉਮਰ ਕਰੇ ਪੁੱਤ ਜੀ, ਵਾਹਿਗੁਰੂ। Thank you ਜੀ, thank you.
ਹਾਂ, thank you ਜੀ, Thank you. ਪਰਮਾਤਮਾ ਤੁਹਾਡੀ ਵੀ ਲੰਬੀ ਲੰਬੀ ਉਮਰ ਕਰੇ।
ਅਗਲਾ ਕਮੈਂਟ ਬਲਜੀਤ ਕੌਰ।
ਹੈਲੋ ਰਿੰਪਲ, ਤੁਸੀਂ ਸਮੋਸੇ ਨੂੰ
ਫੁਰਕੇ
ਫੁਰਕੇਤੇ ਨਾਲ ਦੱਬ ਕੇ
ਅੱਛਾ, ਖੁਰਪਣਾ ਆਇਆ ਤਾਂ ਨਹੀਂ, ਖੁਰਪਣੇ ਨੂੰ ਖੁਰਪਣੇ ਦਾ।
ਫੁਰਕੇਤੇ ਨਾਲ ਦੱਬ ਕੇ ਬੰਦ ਕਰੋਗੇ ਤਾਂ ਸਮੋਸਾ ਖੁੱਲੇਗਾ ਨਹੀਂ। ਜੈ ਗੁਰਦੇਵ ਜੀ।
ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ। ਬਲਜਿੰਦਰ ਕੌਰ ਜੀ, thank you ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਅੱਗੇ ਤੋਂ ਨੋਟ ਕਰਾਂਗੇ ਗੱਲ। ਅਗਲਾ।
ਰਜਦੀਪ ਕੌਰ ਜੀ ਕਹਿੰਦੇ ਆ, ਮੈਂ ਇੰਗਲੈਂਡ ਤੋਂ ਆ, ਮੇਰੀ 29 ਜੂਨ ਸੀਗੀ ਡਿਲੀਵਰੀ ਡੇਟ, ਬਟ ਮੇਰੀ ਡਿਲੀਵਰੀ 30 ਜੂਨ ਨੂੰ ਹੋਈ ਸੀ।
ਮੈਂ ਇੰਗਲੈਂਡ ਤੋਂ, ਮੇਰੀ ਵੀ 29 ਜੂਨ ਦੀ ਸੀ। ਅੱਛਾ।
ਨਾਓ ਮੇਰੀ ਡਾਟਰ ਗੋਇੰਗ ਟੂ 3 ਇਅਰਸ ਔਨ।
3 ਸਾਲ ਦੀ ਹੈ। ਅੱਛਾ, ਯੈਸ। 30 ਤਰੀਕ ਨੂੰ 3 ਸਾਲ ਦੀ ਹੋਣਾ। ਬਹੁਤ ਮੁਬਾਰਕਾਂ ਜੀ ਐਡਵਾਂਸ ਦੇ ਵਿੱਚ।
ਹਾਂ, ਐਡਵਾਂਸ ਦੇ ਵਿੱਚ ਅੱਜ, ਮਤਲਬ ਅੱਜ, ਮਤਲਬ ਕਿ ਕੱਲ੍ਹ ਨੂੰ, ਕੱਲ੍ਹ ਨੂੰ।
ਗੋਡ ਬਲੈਸ you. ਹਾਂਜੀ, ਕੱਲ੍ਹ ਨੂੰ, ਪਰਸੋਂ ਨੂੰ। ਅਗਲਾ ਕਮੈਂਟ ਹੈਗਾ ਸਤੀਸ਼ ਕੁਮਾਰ, ਵੈਰੀ ਨਾਈਸ ਦੀ ਵਿਜੇ ਹੁਸ਼ਿਆਰ।
ਡਾਕਟਰ, ਹਾਂਜੀ, ਡਾਕਟਰ ਸਾਹਿਬ, ਦੀਦੀ ਉਹਨਾਂ ਨੇ ਕਮੈਂਟ ਕੀਤਾ ਹੈ।
ਅੱਛਾ, ਡਾਕਟਰ ਸਾਹਿਬ, thank you doctor ਸਾਹਿਬ,
Thank you ਜੀ ਬਹੁਤ ਬਹੁਤ, ਤੁਸੀਂ ਸਾਨੂੰ ਯਾਦ ਕੀਤਾ।
ਵਿਜੇ ਡਾਕਟਰ ਸਾਹਿਬ। ਸਾਬੀ ਪ੍ਰਵੀਨ
ਸਾਬੀ ਪ੍ਰਵੀਨ ਜੀ ਕਹਿੰਦੇ, ਭੁੰਡੀ ਭਾਜੀ, ਅਸੀਂ ਸਗਵਾਲ ਤੋਂ ਆ ਜੀ।
ਸਗਵਾਲ ਤੋਂ। ਅੱਛਾ,
Thank you ਜੀ ਸਗਵਾਲ ਵਾਲਿਓ,
ਰਿੰਪਲ ਦੇ ਗਵਾਂਢੀ ਦੇਸ਼ ਤੋਂ।
ਮੇਰੇ ਪੇਕੇ ਪਿੰਡ ਵਾਲਿਓ, thank you ਜੀ।
ਮੈਂ ਲਾਈਟ ਪੈਂਦੀ, ਮਾੜਾ ਟੇਢਾ ਕਰ ਫੋਨ ਮੇਰੇ ਵੱਲ ਨੂੰ, ਫੋਨ ਮੇਰੇ ਵੱਲ ਟੇਢਾ ਕਰ।
ਕਿਤੇ ਏਦਾਂ
ਹਾਂ, ਤੂੰ ਆਪ ਟੇਢੀ ਹੋਣ ਲੱਗ ਪਈ। ਬਲਜੀਤ ਕੌਰ
ਤੇ ਕਿੱਥੇ ਬਲਜੀਤ ਕੌਰ?
ਨੇ, ਸਿੱਧੂ ਕੌਰ, ਤੁਹਾਡੀ ਮੰਮੀ ਨੇ ਕਦੋਂ ਆਉਣਾ ਤੁਹਾਡੇ ਕੋਲ?
ਸਿੱਧੂ
ਮੰਮੀ ਹੋਣਾ ਤਾਂ ਔਖਾ ਜੀ, ਅਸੀਂ ਜਾਵਾਂਗੇ ਜਦੋਂ ਜਾਵਾਂਗੇ।
ਮੰਮੀ ਹੁਣਾਂ ਦਾ ਅਜੇ ਕੋਈ ਪਤਾ ਨਹੀਂ ਹੈਗਾ ਜੀ। ਹਾਂ, ਅਸੀਂ ਬਹੁਤ ਵੈਰੀ ਨਾਈਸ ਪੁੱਤ,
ਕੁਲਜੀਤ ਕੌਰ ਆ ਗਿਆ, ਮੰਮੀ ਹੁਣਾਂ ਦਾ ਕਮੈਂਟ ਹੀ ਵਿੱਚ ਆ ਗਿਆ। ਵੈਰੀ ਨਾਈਸ ਪੁੱਤ, ਮੰਮੀ ਹੁਣਾਂ ਦਾ ਕਮੈਂਟ ਅਗਲਾ।
6 ਵਾਰੀ ਦਿਲ ਵੀ ਭੇਜਿਆ ਆ। ਮੰਮੀ ਸਾਡੇ ਵੱਲੋਂ ਬਹੁਤ ਵੱਡਾ ਦਿਲ, love you, ਬਹੁਤ ਬਹੁਤ ਲਵ you ਤੇ miss you.
ਮੰਮੀ ਨੇ ਦਿਲ ਉਹ ਭੇਜਿਆ ਸਾਡੇ ਵੱਲੋਂ ਨਾ, ਨਾਲੇ miss you. Mohit Mahi, nice, thank you ਜੀ। Punjabi vlog very nice ਜੀ, ਪੰਜਾਬ।
Punjab vlogs very nice, thank you ਜੀ, thank you.
Hoshiarpur Mukerian ਤੋਂ ਮੈਂ ਪੂਨਮ ਬਹੁਤ ਸਰੋਆ। Thank you ਜੀ, thank you ਸਾਰਿਆਂ, thank you ਜੀ।
ਰਿੰਪਲ ਜੀ, ਤੁਹਾਡੀ ਫੈਨ ਹਾਂ, ਤੁਸੀਂ ਵੀਡੀਓ ਜਲਦੀ ਕਿਉਂ ਨਹੀਂ ਬਣਾਉਂਦੇ?
ਬਸ ਹੁਣ ਆਇਆ ਕਰਨਗੀਆਂ ਜੀ ਵੀਡੀਓ, ਟੈਨਸ਼ਨ ਨਾ ਲਓ।
ਰਿੰਪਲ ਜੀ ਤੁਹਾਡੇ ਲਈ Thank you ਜੀ, thank you ਬਹੁਤ ਬਹੁਤ।
ਚਲੋ ਅਗਲਾ ਕਮੈਂਟ। ਫੈਕਟ ਸ਼ਾਰਟ very nice.
ਵੀਡੀਓ ਜ਼ਰੂਰ ਬਣਾਇਆ ਕਰਾਂਗੇ।
Monica Sethi, thank you ਜੀ, ਬਹੁਤ ਰੈਸਪੀ ਸਮੋਸਾਸ।
ਮੋਨਿਕਾ ਸੇਠੀ ਜੀ, ਬਹੁਤ ਬਹੁਤ ਪਹਿਲਾਂ ਤੁਹਾਡਾ ਦਿਲੋਂ thank you. ਹਰੇਕ ਵੀਡੀਓ ਤੇ ਤੁਹਾਡਾ ਕਮੈਂਟ ਆਉਂਦਾ ਹੀ ਆਉਂਦਾ ਆ, ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਆ।
ਹਰਜੀਤ ਕੌਰ ਰਾਹੋਂ, ਰਾਹੋਂ ਤੋਂ ਆ ਜੀ, thank you ਜੀ।
Thank you ਜੀ ਰਾਹੋਂ ਵਾਲਿਓ, thank you ਜੀ।
Ashwani Kumar, nice video, thank you ਜੀ। ਹਰਜੀਤ ਕੌਰ ਰਾਹੋਂ, thank you ਜੀ।
ਹਰਲੀਨ ਕੌਰ ਰਾਹੋਂ, thank you ਜੀ, thank you,
ਹਰਲੀਨ ਕੌਰ, ਅੱਛਾ ਰਾਹੋਂ ਤੋਂ ਦੋ ਜਣੇ ਆ ਗਏ। Baljinder Kaur, very nice bro, ਅਸੀਂ ਇਟਲੀ ਤੋਂ, thank you ਜੀ।
thank you ਜੀ ਇਟਲੀ ਵਾਲਿਓ,
ਰਾਣੀ ਸੰਧੂ, ਨਾਈਸ ਜੀ, thank you ਜੀ।
thank you ਜੀ ਰਾਣੀ।
ਕੁਲਵਿੰਦਰ ਹੈਪੀ ਦਿਲ ਛੱਡਿਆ ਜੀ, thank you ਜੀ।
ਹਾਂਜੀ,
Jandu Singha Sandeep UK, Sandeep Kaur UK, thank you ਜੀ।
for UK, thank you ਜੀ, thank you.
Ashok Kumar, Raman ji good boy, thank you ਜੀ ਅਸ਼ੋਕ ਕੁਮਾਰ ਜੀ।
User ID ਆ ਵੈਸੇ ਕਿਸੇ ਦੀ ਯੂਜ਼ਰ ਆਈਡੀ ਆ, ਉਹਨਾਂ ਨੇ ਵੈਰੀ ਨਾਈਸ ਦਾ ਮੈਸੇਜ ਕੀਤਾ ਹੈ, ਨਾਮ ਨਹੀਂ ਸਾਨੂੰ ਪਤਾ ਹੈਗਾ।
Reena Rani, God bless you all, thank you ਜੀ ਰੀਨਾ ਰਾਣੀ ਜੀ।
Thank you ਬਹੁਤ ਬਹੁਤ।
ਸਤਵਿੰਦਰ ਕੌਰ ਜੀ, ਤੁਹਾਡੀਆਂ ਵੀਡੀਓ ਕਿਉਂ ਨਹੀਂ ਆ ਰਹੀਆਂ? ਬਸ ਆਹ ਹੀ ਚੱਕਰ ਸੀਗਾ ਜੀ, ਮੰਮੀ ਹੁਣੀ ਹੈ ਨਹੀਂ ਸੀਗੇ,
ਸਾਡੀਆਂ ਵੀਡੀਓ ਮੰਮੀ ਹੁਣੀ ਹੈ ਨਹੀਂ ਕਰਕੇ ਤੇ ਵੀਡੀਓ ਨਹੀਂ ਆਉਂਦੀ ਸੀਗੀ।
ਤੇ ਕਿਉਂਕਿ ਸੱਸ ਦਾ ਜਾਂ ਮਾਂ ਦਾ ਰੋਲ ਜਾਂ ਭੂਆ ਮਾਸੀ ਦਾ ਰੋਲ ਜ਼ਰੂਰੀ ਚਾਹੀਦਾ ਸੀ।
ਨਹੀਂ, ਹੁਣ ਜ਼ਰੂਰ ਤੁਹਾਡੇ ਲਈ ਹੁਣ ਜ਼ਰੂਰ ਵੀਡੀਓ ਲੈ ਕੇ ਆਵਾਂਗੇ, ਜ਼ਰੂਰ ਤੁਹਾਡੇ ਲਈ ਵੀਡੀਓ ਕੋਈ ਨਾ ਕੋਈ ਨਵੀਂ ਲੈ ਕੇ ਆਵਾਂਗੇ ਸਟੋਰੀ।
ਬਾਅਦ ਚ ਮੇਰਾ ਪੁੱਤ ਉੱਥੇ ਬੈਠੋ।
ਤਾਂ ਉਹਨੂੰ ਸਪੋਰਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਕਰਕੇ ਅਸੀਂ ਸਟੈਪ ਲੈਣ ਜਾ ਰਹੇ ਹਾਂ।
ਹਾਂ,
ਵੀਡੀਓ ਦੀਆਂ ਸਟੋਰੀਆਂ ਵਧੀਆ ਲੱਗੂਗੀਆਂ ਤੁਹਾਨੂੰ ਜਿਹੜੀਆਂ ਨਵੀਆਂ ਲੈ ਕੇ ਆਵਾਂਗੇ।
ਅੱਗੇ ਨਵਾਂ ਸ਼ਹਿਰ ਤੋਂ ਮੱਲੀ ਸਾਹਿਬ
thank you ਜੀ, thank you ਨਵਾਂ ਸ਼ਹਿਰ ਵਾਲਿਓ।
ਪੂਰੀ ਕਰਾੜੀ ਵਾਲਾ ਆ, ਭੁੰਡੀ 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 ਲਿਖਿਆ, ਪੁੰਡੀ ਪੁੱਡੀ ਲਿਖਿਆ, ਪੁੱਡੀ ਨਾਲੇ
ਭੁੰਡੀ ਭੁੰਡੀ ਕਰਾੜੀ ਵਾਲੇ, ਹਾਂਜੀ ਜੀ, ਭੁੰਡੀ ਕਰਾੜੀ ਵਾਲਾ ਹੀ ਆ। ਸਾਬੀ ਪ੍ਰਵੀਨ ਜੀ ਕਹਿੰਦੇ ਆ, ਮੂਲੀਆਂ ਦੀ ਖਟਿਆਈ ਦੀ ਰੈਸਪੀ ਦੱਸੋ ਜੀ।
ਦੱਸੀ ਸੀਗੀ ਜੀ, ਤੁਸੀਂ ਬੈਕ ਜਾਓਗੇ ਵੀਡੀਓ ਸਾਨੂੰ ਦੇਖਿਓ, ਉੱਥੇ ਵੀਡੀਓ ਤੁਸੀਂ
ਸੀਮਾ ਸੀਮਾ ਮਨਰੂ
ਮਨਰੂਪ ਲਿਖਣਾ ਸੀ, ਮਨਰੂਪ। ਹਰਵਿੰਦਰ ਸਿੰਘ,
ਤੇ ਮੂਲੀਆਂ ਦੀ ਰੈਸਪੀ ਉਹ ਇੰਨਾ ਮਤਲਬ ਡਿਫੀਕਲਟ ਨਹੀਂ ਹੈਗੀ ਚਟਣੀ, ਤਾਂ ਪਹਿਲਾਂ ਦਿੱਤੀ ਹੋਈ ਆ।
ਅਸੀਂ ਬੋਪਾ ਰਾਏ ਕਲ ਉਹ ਦੱਸੀ ਉਹ ਪਹਿਲਾਂ ਕਲਾਂ ਨਕੋਦਰ ਨੇਮ ਹਰਪ੍ਰੀਤ ਸਿੰਘ, ਨਕੋਦਰ ਤੋਂ ਹਰਪ੍ਰੀਤ ਕੌਰ, ਮੇਰਾ ਵੀ ਨਾਮ ਬੋਲ ਦੋ। ਬੋਲਤਾ ਜੀ, ਲਓ ਜੀ।
ਹਰਵਿੰਦਰ ਸਿੰਘ ਹੈ।
ਹਰਵਿੰਦਰ ਸਿੰਘ, ਉਹ ਥੱਲੇ ਉਹ ਲਿਖਿਆ ਨਾ, ਹਾਂ ਹਰਪ੍ਰੀਤ ਕੌਰ।
ਹਰਪ੍ਰੀਤ ਕੌਰ,
ਕੁੰਤੀ ਦੇਵੀ ਹੁਸ਼ਿਆਰਪੁਰ ਤੋਂ ਦੇਖ ਰਹੇ, Welcome ਜੀ ਹੁਸ਼ਿਆਰਪੁਰ ਵਾਲਿਓ, ਕੀ ਹਾਲ ਚਾਲ ਹੈ?
ਕੁੰਤੀ ਦੇਵੀ ਹੁਸ਼ਿਆਰਪੁਰ ਤੋਂ ਦੇਖ ਰਹੇ। Thank you ਜੀ, thank you.
ਸਾਰਿਆਂ ਦੇ ਕਮੈਂਟ ਰੀਡ ਕਰਦਾ ਆ, ਚਲੋ ਥੱਲੇ
ਪ੍ਰਭਦੀਪ ਸਿੰਘ ਜੀ ਕਹਿੰਦੇ ਅਸੀਂ ਜਲੰਧਰ ਤੋਂ। Thank you ਜੀ ਜਲੰਧਰ ਵਾਲਿਓ।
ਜਲੰਧਰ ਵਾਲਿਓ welcome ਜੀ, welcome. ਵੀਡੀਓ ਦੇਖਿਆ ਕਰੋ, ਸਾਰਿਆਂ ਨਾਂ ਬੋਲਿਆ ਕਰਨਾ ਐਂਡ ਤੇ ਹੁਣ। ਕੋਮਲ ਸੋਢੀ ਦੀ ਆਂਟੀ ਹੋਣੀ ਠੀਕ ਹੈ? ਹਾਂਜੀ ਠੀਕ ਹੈ ਜੀ।
ਆ ਕੀ ਛੇ?
ਤੁਸੀਂ ਉਹ ਪੁੱਛਦੇ ਤੁਸੀਂ ਕਿੱਥੋਂ ਆ, ਅੱਗੇ ਕਮੈਂਟ ਕੀਤਾ ਹੋਣਾ, ਅੱਗੇ ਚਲੋ ਤੁਸੀਂ। ਸਿੱਧੂ ਭਾਬੀ ਜੀ ਹਾਲੈਂਡ ਤੋਂ ਮੈਂ ਭੇਜ ਦੋ ਜੀ ਸਮੋਸੇ, ਇੱਕ ਕਾਫੀ ਆ। ਓਕੇ ਜੀ ਓਕੇ, ਭੇਜਦੇ ਆ।
ਅੱਛਾ ਜੀ, ਇੱਕ ਹੀ ਖਾਣਾ ਫਿਰ ਜੇ ਹੋਲੈਂਡ ਇੱਕ ਸਮੋਸੇ ਭੇਜਣੇ ਆ।
ਜ਼ਿਆਦਾ ਆਰਡਰ ਦੋ ਨਾ, ਜ਼ਿਆਦਾ ਭੇਜਦੇ ਆ, 100-200 ਦਾ ਤਾਂ ਆਰਡਰ ਦੋ ਘੱਟੋ ਘੱਟ।
ਕੋਮਲ ਸੋਢੀ ਕਹਿੰਦੇ ਆ, ਦੀ ਤੁਸੀਂ ਇੰਡੀਆ ਕਦੋਂ ਆਉਣਾ ਹੁਣ? ਹਜੇ ਨਹੀਂ ਕੁਝ ਪਤਾ ਹੈਗਾ, ਨੈਕਸਟ ਈਅਰ ਦੇਖਦੇ ਆ।
ਅਸੀਂ ਨੈਕਸਟ ਈਅਰ ਦੇਖਾਂਗੇ ਜੀ, ਅਜੇ ਕੋਈ ਇਰਾਦਾ ਨਹੀਂਗਾ ਨਾ, ਥੋੜਾ ਹਿਸਾਬ ਕਿਤਾਬ ਆ।
ਤੇ
ਦੇਖੋ ਟਾਂਡਾ,
ਕਮਲਜੀਤ ਕੌਰ ਕਹਿੰਦੇ ਅਸੀਂ ਟਾਂਡੇ ਤੋਂ ਵੇਖ ਰਹੇ ਹਾਂ। Thank you ਜੀ, thank you ਟਾਂਡੇ ਵਾਲਿਓ।
ਸ਼ਿਆਮ ਸ਼ੁਕਲਾ, ਫੇਰ
ਖੁੱਲਦਾ ਨਹੀਂ, ਕਿਸੇ ਨੇ ਉਹ ਕੀਤਾ।
ਅੱਛਾ ਅੱਛਾ ਉਹ ਸਮੋਸਾ, ਹਾਂਜੀ ਹਾਂਜੀ ਉਹ ਸਾਨੂੰ ਪਤਾ ਉਦਾਂ ਕਈ ਵਾਰੀ ਕਾਲੀ ਕਾਲੀ ਚੱਕਰ ਦਾ ਖੁੱਲ ਜਾਂਦਾ, ਹੋਰ ਨਹੀਂ ਚੱਕਰ। ਲਕੀਆ
ਬਲਜੀਤ ਕੌਰ ਖੁੱਤਨ ਕਹਿੰਦੇ ਹੈਲੋ ਦੀ, ਹੈਲੋ ਜੀ, ਹੈਲੋ।
ਬਲਜੀਤ ਕੌਰ ਆਹ ਕਹਿੰਦੀ ਹੈ ਸਰਬਜੀਤ ਕੌਰ।
ਲੜਕੀ ਹੋਣੀ ਆ। ਹਾਂਜੀ, ਜੋ ਵੀ ਜੀ ਆਵੇ
ਅੱਛਾ ਜੀ, ਜੋ ਵੀ ਜੀ ਆਵੇ ਵਧੀਆ, ਸਾਡੀਆਂ ਦੋ ਗੁੱਡੀਆਂ ਹੀ ਆ, ਸਾਨੂੰ ਵਧੀਆ ਕੋਈ ਚੱਕਰ ਨਹੀਂ।
ਵਧੀਆ। ਇਹ ਜ਼ਿਆਦਾ ਤੇਲ ਲੈਂਦੇ ਆ। ਦੀ ਹਾਈ
ਸ਼ੁਕਰ ਕੀ ਆ ਲਵ ਸੈਣੀ
ਦੀਦੀ ਹਾਏ, ਬਹੁਤ ਅੱਛਾ ਲੱਗਾ ਆਲੂ ਦੀ ਛਿੱਲ ਉਤਾਰਨੀ ਤੇ ਕੁੱਟਣਾ।
ਤੇ ਕੁੱਟਣਾ ਫਰੋਮ।
Thank you ਜੀ, thank you love Saini ਜੀ Italy ਤੋਂ।
Thank you ਜੀ, thank you ਜੀ, thank you. ਸ਼ੁਕਰ ਸਾਹਮਣੇ ਆਏ।
ਸਾਹਮਣੇ ਆਏ।
ਹਾਂਜੀ ਸਾਹਮਣੇ ਸੀ, ਆਪਾਂ ਲੁਕੇ ਨਹੀਂ ਸੀਗੇ, ਪਰ ਕਦੀ ਕਦੀ Video ਪਾਉਂਦੇ ਸੀਗੇ।
Thank you ਜੀ, thank you. ਪੱਦਾ ਵਾਲੀ ਚਟਣੀ ਕਹਿੰਦੇ।
ਉਹ ਤਾਂ ਫਿਰ ਬਹੁਤ ਆਈ ਬਚ, ਓਹੋ ਰਿੰਪੂ ਨੂੰ ਪਤਾ।
ਆ ਚਲੋ ਦਿਸ ਲੇਟੀ ਬਣਾ ਲਿਆ ਕਰੋ।
ਸਾਰ ਵੀ ਹੱਸਦੀ ਆ। ਲੇਟੀ ਬਣਾ ਲਿਆ ਕਰੋ। ਨਹੀਂ ਜੀ, ਲੇਟੀ ਲੋੜ ਹੀ ਨਹੀਂ, ਇੱਦੇ ਆਪਾਂ ਲੋਕ ਲਾ ਦਈਦਾ।
ਲਖਵਿੰਦਰ ਕੌਰ ਜਰਮਨੀ ਕਹਿੰਦੇ ਆ ਜੀ, ਅਸੀਂ ਜਰਮਨੀ ਤੋਂ, ਵਾਹਿਗੁਰੂ ਮਿਹਰ ਕਰੇ।
ਵਾਹਿਗੁਰੂ ਮਿਹਰ ਕਰੇ। Thank you ਜੀ, thank you Germany ਵਾਲਿਓ।
Thank you ਜੀ, thank you. ਤੁਹਾਡੇ ਤੇ ਵੀ ਸਾਰਿਆਂ ਤੇ ਵਾਹਿਗੁਰੂ ਮਿਹਰ ਕਰੇ।
ਲਖਵਿੰਦਰ ਜੀ,
ਤੇ ਟਰਾਈ ਪਤਾ ਨਹੀਂ ਬਰਮਾ ਕੋਈ ਨਹੀਂ, ਕੋਈ ਆਹੀ ਤਾਂ ਦੋ ਕਮੈਂਟ ਆ ਵਾਲੇ, ਵੈਰੀ ਨਾਈਸ ਲਿਖਿਆ ਤੁਸੀਂ।
ਚਲੋ ਤੁਸੀਂ ਇੱਧਰ, ਮੈਂ ਪੜ੍ਹਦਾ, ਲਿਆਓ। ਵੈਰੀ ਨਾਈਸ ਨਰਿੰਦਰ ਕੌਰ, ਦਿਲ ਛੱਡਿਆ, thank you ਜੀ।
ਹਾਂ, ਨਰਿੰਦਰ ਕੌਰ ਜੀ, Thank you ਜੀ ਸਾਰਿਆਂ ਦਾ।
ਤੇ ਹੁਣ ਜਿਹੜੇ ਕਮੈਂਟ ਮਾੜੇ ਮੋਟੇ ਆਏ ਉਹ ਫੇਸਬੁੱਕ ਤੇ ਵੀ ਕਰ ਲਓ, ਕਿਉਂਕਿ ਫੇਸਬੁੱਕ ਵਾਲੇ ਵੀ ਆਪਾਂ ਦਰਸ਼ਕ ਨਾਰਾਜ਼ ਨਹੀਂ ਕਰਨੇ, ਉੱਥੇ ਵੀ ਸਾਡੇ ਨਾਲ ਜੁੜੀ ਜਨਤਾ, ਕਿਤੇ ਕਹਿਣ ਸਾਡੇ ਨਾਂ ਨਹੀਂ ਬੋਲੇ, ਅਸੀਂ ਵੀਡੀਓ ਚ ਉਡੀਕਦੇ ਰਹੇ।
ਨਹੀਂ ਨਹੀਂ, thank you ਜੀ, thank you ਜਿਨ੍ਹਾਂ ਨੇ ਇੰਨੇ ਸੋਹਣੇ ਸੋਹਣੇ ਕਮੈਂਟ ਕੀਤੇ।
ਸਾਰਿਆਂ ਦਾ ਦਿਲੋਂ thank you ਹੈ ਜੀ। ਕੱਢੋ ਜੀ, ਬਹੁਤ ਸੋਹਣੇ ਕਮੈਂਟ ਕੀਤੇ ਅਸੀਂ। ਦੇਖੋ ਸਪੈਸ਼ਲੀ ਕਿਹਾ ਜੀ, ਜਿਹੜੇ ਸੋਹਣੇ ਸੋਹਣੇ ਕਮੈਂਟ ਕਰੂਗੇ ਆਪਾਂ ਉਹਨਾਂ ਦੇ ਕਮੈਂਟ ਰੀਡ ਕਰਾਂਗੇ। ਸਾਨੂੰ ਇਹ ਨਹੀਂ ਹੁੰਦਾ ਕਿ ਵੱਡੀ ਵੀਡੀਓ ਬਣਦੀ ਹੈ, ਕੋਈ ਚੱਕਰ ਨਹੀਂ, ਆਪਾਂ ਰੀਡ ਕਰਿਆ ਕਰਾਂਗੇ ਹੁਣ, ਕਿਉਂਕਿ ਅਸੀਂ ਹੁਣ ਵਿਹਲੇ ਹੋਈਦਾ, ਵੀਡੀਓਜ਼ ਤਾਂ ਘੱਟ ਬਣਾਈ ਦੀਆਂ, ਹੁਣ ਥੋੜਾ ਦਿਨ ਛੱਡ ਕੇ ਬਣਾ ਲਿਆ ਕਰਾਂਗੇ।
ਲੱਕੀ ਡੱਪੂ,
ਮੈਨੂੰ ਬੜਾ ਮੈਂ ਪੜ੍ਹਦਾ ਹੁਣ, ਛੱਡ ਦੇ। ਲੱਕੀ ਡੱਪਹੂ ਹਾਲੈਂਡ, ਰਮਿੰਦਰ ਕੌਰ ਵੈਰੀ ਨਾਈਸ, ਸਾਰਿਆਂ ਦਾ thank you ਕਰਦਾ ਹਾਂ।
ਉਹਨਾਂ ਦਾ thank you ਵੀ ਕਰੀ ਜਾਓ।
ਨਤੀਸ਼ ਕੁਮਾਰ ਇਲੇਗਨ ਸਿਟੀ, thank you ਸਾਰਿਆਂ ਦਾ। ਤੇ ਰਮਨਦੀਪ ਕੌਰ ਜੀ ਨਾਈਸ ਜੀ, thank you ਜੀ। ਅਮਨ ਬੱਦਨ ਹੁਸ਼ਿਆਰਪੁਰ ਤੋਂ, thank you ਜੀ। ਗੁਰਮਿੰਦਰ ਸੰਦੀਪ ਹੈਲੋ ਦੀ, ਅਸੀਂ ਹੁਸ਼ਿਆਰਪੁਰ ਤੋਂ, thank you ਜੀ।
ਹਰਮਨ ਜੀ ਗਿੱਧਾ ਪਾਉਂਦੇ ਆ,
ਹਾਂਜੀ, ਹਰਮਨ ਹਰਮਨ ਗਿੱਧਾ ਪਾਉਂਦੇ। ਅਮਨਦੀਪ ਸਮਰਾ ਵੈਰੀ ਨਾਈਸ, thank you ਜੀ।
thank you ਜੀ, ਕਲਾਪ ਕਰਦੇ ਆ।
ਸੁਮਨ ਕੁਮਾਰ ਹੈਲੋ ਜੀ, ਤੁਸੀਂ ਹੈਲੋ ਜੀ ਨਾਈਸ, ਅਸੀਂ ਪੈਰਿਸ ਤੋਂ ਹਾਂ। ਓਕੇ ਜੀ, ਓਕੇ ਸੁਮਨ ਕੁਮਾਰ ਜੀ, thank you ਜੀ। ਸਤਵਿੰਦਰ ਕੌਰ ਸੁਲਤਾਨਪੁਰ ਲੋਧੀ ਕੋਟ।
ਸੁਲਤਾਨਪੁਰ ਲੋਧੀ ਕੋਟ, ਸਤਵਿੰਦਰ ਕੌਰ,
ਕੁਰਵਿੰਦਰ ਕੌਰ ਗੂਠੇ ਛੱਡਦੇ ਆ ਇੱਦਾਂ ਇੱਦਾਂ, ਓਕੇ ਆ ਕਹਿੰਦੇ, ਠੀਕ ਹੈ ਜੀ।
ਓਕੇ।
ਇੰਦਰਜੀਤ ਕੌਰ ਗਿੱਲ ਜਲੰਧਰ ਤੋਂ, ਲਿੱਦੜਾਂ ਤੋਂ, ਓਕੇ ਜੀ, thank you ਜੀ। ਸਤਵਿੰਦਰ ਕੌਰ ਸੁਲਤਾਨਪੁਰ ਲੋਧੀ Kapurthala, ਠੀਕ ਹੈ ਜੀ।
Sultanpur Lodhi Kapurthala, thank you ਜੀ ਬਹੁਤ ਬਹੁਤ, ਜਿਨ੍ਹਾਂ ਨੇ ਇੰਨੇ ਸੋਹਣੇ ਸੋਹਣੇ ਪਿਆਰੇ ਕਮੈਂਟ ਕੀਤੇ। ਤੇ ਐਦਾਂ ਹੀ ਤੁਸੀਂ ਹਰ ਵੀਡੀਓ ਤੇ ਆਪਣਾ ਪਿਆਰ ਦਿਖਾਉਣਾ ਆ, ਕਮੈਂਟ ਕਰਨੇ ਆ। ਲਾਸਟ ਦੇ ਵੀਡੀਓ ਦੇ ਲਾਸਟ ਤੇ ਅਸੀਂ ਨਾਮ ਜ਼ਰੂਰ ਬੋਲਿਆ ਕਰਾਂਗੇ।
ਅਸੀਂ ਜਿੰਨੀ ਕੋਸ਼ਿਸ਼ ਕਰ ਸਕੇ ਉਨੀ ਜੇ ਨਾ ਬੋਲ ਕੇ ਆਪਾਂ ਕਮੈਂਟ ਤੇ ਜ਼ਰੂਰ ਰੀਡ ਕਰਿਆ ਕਰਾਂਗੇ, ਨਾਲ ਵੀਡੀਓ ਬਣਾ ਦਿਆ ਕਰਾਂਗੇ।
ਸੋਹਣੇ ਸੋਹਣੇ ਕਮੈਂਟ ਕੁਝ ਵੀ ਤੁਸੀਂ ਕਰ ਸਕਦੇ ਹੋ, ਕੋਈ ਸ਼ਾਇਰੀ ਵੀ ਕਰ ਸਕਦੇ ਹੋ, ਕੁਝ ਵੀ।
ਜੇ ਜ਼ਿਆਦਾ ਕੋਈ ਸਪੈਸ਼ਲ ਕਰੂਗਾ ਕਮੈਂਟ, ਉਹ ਸਪੈਸ਼ਲ ਅਸੀਂ ਆਪਣੇ ਤਰੀਕੇ ਨਾਲ ਬੋਲ ਕੇ ਦੱਸਾਂਗੇ,
ਹਾਂ, ਜਿੱਦਾਂ ਵੀ ਜੋ ਤੁਹਾਡਾ ਹੈਗਾ ਆ।
ਠੀਕ ਹੈ ਜੀ। ਚਲੋ ਮਿਲਦੇ ਹਾਂ ਤੁਹਾਨੂੰ ਫਿਰ ਅਗਲੇ ਬਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ, ਤੇ ਕਮੈਂਟ ਪਿਆਰੇ ਪਿਆਰੇ ਇੱਥੇ ਵੀ ਛੱਡ ਦਿਓ। Thank you ਜੀ, bye bye, love you.
ਓਕੇ ਜੀ, bye bye.